ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਜੀ ਕੋਰੇ ਵਾਲਾ ਖੁਰਦ ਪਿੰਡ ਆ ਜੀ, ਇੱਥੇ ਖੜੇ ਆ ਤੇ ਤੁਹਾਨੂੰ ਦਿਖਾਉਣ ਲੱਗੇ। ਪਹਿਲਾਂ ਤਾਂ ਨਿਗਾਹ ਮਾਰੋ ਬਾਈ, ਇਹ ਪਰਾਲੀ ਦਾ ਡੰਪ ਸੀਗਾ ਇੱਥੇ ਬਾਈ, ਪਰਾਲੀ ਸਟੋਰ ਕਰੀ ਹੋਈ ਸੀ ਬਾਈ ਨੇ, ਬੇਲਰ ਵਾਲੇ ਨੇ। ਤੇ ਕਹਿੰਦੇ ਹੁੰਦੇ ਨਾ ਜੱਟ ਹੀ ਜੱਟ ਦਾ ਵੈਰੀ। ਤੇ ਇੱਕ ਜ਼ਿਮੀਦਾਰ ਨੇ ਮਤਲਬ ਉਹਨੂੰ 1 ਜੂਨ ਤੱਕ ਦਾ ਠੇਕਾ ਦਿੱਤਾ ਹੋਇਆ ਸੀ। ਬਾਈ ਹੋਰਾਂ ਨੇ ਕਿਹਾ ਸੀ ਵੀ ਤੁਹਾਡੇ ਝੋਨਾ ਲਾਉਣ ਤੋਂ ਪਹਿਲਾਂ ਪਹਿਲਾਂ ਅਸੀਂ ਪੈਲੀ ਵਿਹਲੀ ਕਰਕੇ ਦੇ ਦਿਆਂਗੇ। ਉਹ ਠੇਕੇ ਤੇ ਪੈਲੀ ਆ ਉਹਨਾਂ ਕੋਲੇ ਤੇ NRI ਬੰਦੇ ਦੀ ਪੈਲੀ ਆ, ਉਹਨੇ ਉਂਗਲ ਲਾਤੀ। ਉਹ ਕਹਿੰਦਾ ਵੀ ਅਗਲੀ ਪੈਲੀ ਮੈਂ ਫੇਰ ਵਾਹੁਣ ਦੇਊਂਗਾ, ਪਹਿਲਾਂ ਇਹ ਖਾਲੀ ਕਰਾਓ। ਤੇ ਉਹ ਬਾਈ ਹੋਰਾਂ ਨੇ ਨਾ ਪੁੱਛਿਆ ਤੇ ਨਾ ਦੱਸਿਆ, ਚਾਰ ਚੁਫੇਰੇ ਅੱਗ ਲਾ ਕੇ ਬਾਈ ਆ ਸਾਰਾ ਫੂਕਤਾ। ਤੇ ਜਿਹੜੇ ਬਾਈ ਦਾ ਬੇਲਰ ਆ, ਉਹਨੇ ਵਿਚਾਰੇ ਨੇ ਕਰਜ਼ਾ ਲੈ ਕੇ ਮਸਾਂ ਆਪਦਾ ਕੰਮ ਸ਼ੁਰੂ ਕਰਿਆ ਸੀਗਾ ਤੇ ਹੁਣ ਉਹ ਬਾਈ ਖੁਦਕੁਸ਼ੀ ਕਰਨ ਨੂੰ ਮਜਬੂਰ ਹੋਇਆ ਪਿਆ। ਉਹ ਕਹਿੰਦਾ ਮੇਰੇ ਕੋਲੇ ਰਾਹ ਕੋਈ ਨਹੀਂ। 60 ਲੱਖ ਦੀ ਪਰਾਲੀ ਮਚਾਤੀ ਬਾਈ ਨੇ। ਕਹਿੰਦੇ ਹੁੰਦੇ ਨਾ ਜੱਟ ਹੀ ਜੱਟ ਦਾ ਵੈਰੀ। ਹੁਣ ਇਹ ਦੱਸੋ ਬਾਈ, ਇਹ ਕਿਸਾਨ, ਇਹ ਬਾਈ ਵੀ ਕਿਸਾਨ ਆ ਤੇ ਉਹ ਵੀ ਕਿਸਾਨ ਆ, ਹੁਣ ਯੂਨੀਅਨ ਕਿਹੜੇ ਪਾਸੇ ਭੁਗਤੂਗੀ ਆ ਕੇ? ਕੱਲ੍ਹ ਨੂੰ ਇਹ ਨਾ ਹੋਵੇ ਵੀ ਹੁਣ ਜਿਹੜੇ ਬੰਦੇ ਨੇ ਅੱਗ ਲਾਈ ਆ ਵੀ ਕੋਈ ਵੀ ਯੂਨੀਅਨ ਉਹਦੇ ਵੱਲ ਖੜ ਜੇ ਆ ਕੇ। ਇਹੋ ਜਿਹੀਆਂ ਪੰਡਾਂ ਸੀਗੀਆਂ ਜੀ ਇੱਥੇ ਵੱਡੇ ਬੇਲਰ ਆ, ਅੱਗੇ ਤਾਂ ਛੋਟੇ ਚੱਲਦੇ ਹੁੰਦੇ ਸੀਗੇ ਜਿਹੜੇ ਐਡੀ ਕੁ ਪੰਡ ਬਣਾਉਂਦੇ ਸੀ। ਇਹ ਹੁਣ ਵੱਡੇ ਬੇਲਰ ਆ ਜੀ, ਆ ਵੱਡੀਆਂ ਵੱਡੀਆਂ ਪੰਡਾਂ ਮਤਲਬ ਸਟੋਰ ਕਰਦੇ ਆ ਇਹ। ਇਹ ਡੰਪ ਬਣਿਆ ਹੋਇਆ ਸੀਗਾ, ਕਰੀਬ 60 ਲੱਖ ਦੇ ਨੇੜੇ ਦੀ ਪਰਾਲੀ ਸੀਗੀ ਇੱਥੇ। ਇਹ ਬਾਈ ਜੀ ਦਾ ਡੰਪ ਸੀਗਾ ਜੀ, ਜਿਨ੍ਹਾਂ ਦੀ ਪਰਾਲੀ ਨੂੰ ਅੱਗ ਲੱਗੀ ਹੈ, ਤੇ ਬਾਈ ਤੋਂ ਸੁਣਦੇ ਆ ਸਾਰੀ ਗੱਲਬਾਤ। ਹਾਂਜੀ ਬਾਈ, ਕੀ ਬਣਿਆ ਜੀ?
ਬਾਈ ਜੀ, ਆਪਣੇ ਕੋਲੇ ਬੇਲਰ ਹੈ ਗੱਠਾਂ ਬਣਾਉਣ ਵਾਲਾ, ਤੇ ਆਪਾਂ ਨਾ ਗੱਠਾਂ ਬਣਾਈਆਂ ਸੀ ਆਪਣੇ ਆ ਪਿੰਡ ਨਾਲ ਦਾ ਦੱਦਾ ਹੂਰ, ਵੱਡਾ ਘਰ, ਨੱਥੂ ਵਾਲਾ, ਕੋਰੇ ਵਾਲਾ, ਡਰੋਲੀ ਭਾਈ, ਇਹ ਪਿੰਡ ਸਾਰੇ ਪਿੰਡਾਂ ਦੇ ਵਿੱਚ ਆਪਾਂ ਗੱਠਾਂ ਬਣਾਈਆਂ ਸੀ। ਤੇ ਸਾਨੂੰ ਸਰਕਾਰ ਦੀ ਵੀ ਉਦੋਂ ਬਹੁਤ ਮਦਦ ਸੀ, ਹੱਲਾਸ਼ੇਰੀ ਡੀਸੀ ਸਾਹਿਬ ਵੱਲੋਂ ਵੀ ਦਿੰਦੇ ਸੀ ਵੀ ਬਾਈ ਤੁਸੀਂ ਜ਼ੋਰ ਲਾ ਕੇ ਤਕੜੇ ਰਹੋ ਕੇ ਬੇਲਾਂ ਬਣਾਓ, ਵੀ ਸਾਡੇ ਏਰੀਏ 'ਚ ਹੀ ਰਹੋ।
ਹਾਂਜੀ।
ਵੀ ਸਾਡੇ ਏਰੀਏ 'ਚ ਰਹਿ ਕੇ ਤੇ ਵੀ ਇਸ ਏਰੀਏ ਦੇ ਵਿੱਚ ਰਹਿ ਕੇ ਤੁਸੀਂ ਵੀ ਸਾਡੇ ਪ੍ਰਦੂਸ਼ਣ ਨਾ ਹੋਵੇ। ਹਰੇਕ SHO ਨੂੰ, SSP ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਇਹ ਹੁੰਦਾ ਸੀ ਵੀ ਮੇਰਾ ਏਰੀਆ ਬਚੇ।
ਹਾਂਜੀ।
ਅਸੀਂ ਬਾਈ ਜੀ ਇਹਨਾਂ ਦਾ ਮੰਨ ਲਓ ਹੁਕਮ ਮੰਨਦੇ ਹੋਏ ਇੱਥੇ ਆ ਸਾਰੇ ਪਿੰਡਾਂ ਦੇ ਵਿੱਚ ਬੇਲਾਂ ਬਣਾਈਆਂ। ਤੇ ਇੱਥੇ ਕੀ ਹੁੰਦਾ ਵੀ ਮੈਂ ਰੂਟੀਨ ਦੇ ਵਿੱਚੋਂ ਜਿਵੇਂ ਲੰਘਦਾ ਸੀ, ਮੇਰਾ ਅੱਗੇ ਅੰਮ੍ਰਿਤਸਰ ਵਾਲਾ ਮਾਲ ਪਿਆ ਹੋਰ ਜੀ, ਉੱਥੇ ਬਣਾਇਆ ਸੀ। ਉਹ ਮੈਂ ਡੇਲੀ ਇੱਧਰ ਦੀ ਜਦੋਂ ਟੱਪਦਾ ਹੁੰਦਾ ਸੀਗਾ ਤੇ ਕੱਲ 26 ਤਰੀਕ ਸੀਗੀ, ਕੱਲ 26 ਤਰੀਕ ਜਦੋਂ ਮੈਂ ਇੱਥੋਂ ਲੰਘਿਆ ਜੀ ਤੇ ਆਪਣੇ ਜਿਹੜੇ ਆਹ ਖੇਤ ਦੇ ਵਿੱਚ ਜਿਨ੍ਹਾਂ ਨੇ ਗੱਠਾਂ ਰਖਾਈਆਂ ਸੀ, ਇਹ ਨਾ ਜੀ ਅੱਧਾ ਖੇਤ ਤਾਂ ਪੰਚਾਇਤੀ ਹੈ ਜੀ।
ਅੱਛਾ ਜੀ।
ਇਹ 3-4 ਕਨਾਲਾਂ ਹੀ ਉਹ ਬੰਦੇ ਦੀ ਜ਼ਮੀਨ ਹੈ ਜਿਹੜੀ ਇਹਦੇ ਵਿੱਚ ਹੈ, ਇਹ ਜਿਹੜੀ ਠੇਕੇ ਵਾਲੇ ਦੀ ਜੀ।
ਠੀਕ ਹੈ ਜੀ।
ਉਹਨੂੰ ਅਸੀਂ ਠੇਕਾ ਦਿੱਤਾ ਸੀਗਾ ਵੀ ਯਾਰ ਤੂੰ ਸਾਨੂੰ, ਗੱਲ ਉਹਦੇ ਨਾਲ ਹੀ ਹੋਈ ਸੀ ਵੀ ਤੁਸੀਂ ਸਾਨੂੰ ਆਪਣਾ ਜਦੋਂ ਤਾਈਂ ਝੋਨਾ ਲੱਗੂਗਾ ਤੁਹਾਡਾ, ਉਦੋਂ ਬਾਅਦ ਅਸੀਂ ਤੁਹਾਡਾ ਵਿਹਲਾ ਕਰ ਦਿਆਂਗੇ।
ਠੀਕ ਹੈ ਜੀ।
ਹਜੇ ਝੋਨੇ ਲੱਗਣ 'ਚ ਬਾਈ ਕਿਸੇ ਨੇ ਪੈਲੀਆਂ ਵੀ ਨਹੀਂ ਵਾਹੀਆਂ, ਹਜੇ ਇੱਕ 20-25 ਦਿਨ ਘੱਟੋ ਘੱਟ ਪਏ ਆ, ਹਜੇ ਸਰਕਾਰ ਨੇ ਕੋਈ ਡੇਟ ਵੀ ਅਨਾਉਂਸ ਨਹੀਂ ਕੀਤੀ ਵੀ ਕਦੋਂ ਝੋਨਾ ਹਜੇ ਲੱਗਣਾ, ਵੀ 15 ਨੂੰ ਲੱਗਣਾ ਜਾਂ 20 ਦਿਨਾਂ ਨੂੰ ਲੱਗਣਾ।
ਹਾਂਜੀ।
ਤੇ ਮੈਨੂੰ ਆਂਹਦੇ ਬਈ ਯਾਰ ਅੱਜ ਹੀ ਗੱਠਾਂ ਚੱਕ।
ਮੈਂ ਬਾਈ ਯਾਰ ਐਂ ਕੋਈ ਥੋੜੀ ਮੋਟੀ ਚੀਜ਼ ਹੋਵੇ ਤਾਂ ਮੈਂ ਮੋਢਿਆਂ ਤੇ ਲੈ ਜਾ ਚੱਕ ਕੇ, ਬਾਈ ਐਂ ਨਹੀਂ, ਮੈਨੂੰ 5-4 ਦਿਨ ਦਾ ਟਾਈਮ ਦੇ ਦਿਓ, ਮੈਂ ਚੁਕਾ ਦਿੰਦਾ।
ਚੁਕਾ ਦਿੰਦੇ ਆ।
ਹਾਂ ਜੀ, ਪਰ ਨਹੀਂ ਬਾਈ ਮੇਰੀ ਗੱਲ ਨਹੀਂ ਸੁਣੀ। ਕਹਿੰਦੇ ਵੀ ਸਾਡੇ ਤੇ ਪ੍ਰੈਸ਼ਰ ਹੈ, ਇਹਦੇ ਨਾਲ ਨਾ ਹੀ ਅੱਧੇ ਕਿੱਲੇ ਦੇ ਕੋਈ 12-15 ਕਿੱਲੇ ਵਾਹਣ ਕੋਈ NRI Narvair Singh ਹੈ ਇੱਥੋਂ ਕੋਰੇ ਵਾਲੇ ਦਾ ਹੀ, ਉਹਦਾ 12-15 ਕਿੱਲੇ ਵਾਹਣ ਇਹਨਾਂ ਕੋਲੇ ਠੇਕੇ ਤੇ ਹੈ।
ਅੱਛਾ ਜੀ, ਠੀਕ ਹੈ ਜੀ,
ਕਹਿੰਦੇ ਸਾਡੇ ਤੇ ਉਹ ਪ੍ਰੈਸ਼ਰ ਪਾਉਂਦਾ ਵੀ ਜਾਂ ਤਾਂ ਇਹਨੂੰ ਅੱਗ ਲਾ ਤੇ ਫਿਰ ਜਾਂ ਇਹਨੂੰ ਚੁਕਾ ਜਾਂ ਅੱਗ ਲਾ, ਫੇਰ ਵਾਹਣ 'ਚ ਵੜੀ।
ਠੀਕ ਹੈ ਜੀ, ਠੀਕ ਹੈ। ਇਹ ਜਿਹੜੇ 3-4 ਕਨਾਲਾਂ ਉਹਦੀਆਂ ਜਾਣੀ NRI ਦੀਆਂ।
ਇਹ ਉਹਦੀਆਂ ਸੀ ਬਾਈ NRI Narvair Singh ਦੀਆਂ।
ਅੱਛਾ, ਉਹਨੇ ਸ਼ਰਤ ਰੱਖੀ ਵੀ ਪਹਿਲਾਂ ਅੱਗ ਲਾ ਫੇਰ ਵੜਨ ਦੇਣਾ।
ਹਾਂ, ਵੀ ਫੇਰ ਨਹੀਂ ਮੇਰਾ ਵਾਹਣ ਵਾਹ, ਵੀ ਫੇਰ ਵਾਹਣ ਵਾਹ।
ਅੱਛਾ,
ਉਹਨਾਂ ਨੇ ਗਾਂਹ ਠੇਕੇ ਤੇ ਲਈ ਆ ਜ਼ਮੀਨ ਜੀ।
ਅੱਛਾ ਜੀ,
ਉਹ ਆਂਦਾ ਵੀ ਫੇਰ ਮੰਨ ਲਓ ਵਾਹਣ 'ਚ ਵੜਿਓ, ਪਹਿਲਾਂ ਜਾਂ ਤਾਂ ਇਹਨੂੰ ਚੁਕਾਓ ਜਾਂ ਅੱਗ ਲਾਓ।
ਦੱਸ।
ਹਾਂ ਜੀ, ਮੈਂ ਬਹੁਤ ਇਹਨਾਂ ਦੀ ਮਿਹਨਤ ਕੀਤੀ ਬਾਈ ਵੀ ਐਂ ਨਾ ਕਰੋ ਯਾਰ, ਐਂ ਨਾ ਕਰੋ, ਮੈਂ ਜਮਾਂ ਮਾਰਿਆ ਜਾਊਂਗਾ, ਪਰ ਨਹੀਂ ਬਾਈ ਮੇਰੀ ਇੱਕ ਨਹੀਂ ਸੁਣੀ। ਉਹਦੀ ਨਾਲ ਦੀ ਨਾਲ ਹੀ ਮੇਰੇ ਵਹਿੰਦੇ ਵਹਿੰਦੇ ਹੀ ਇਹਨਾਂ ਨੇ ਚਾਰ ਚਫੇਰੇ ਘੁੰਮ ਕੇ ਸਾਰੇ ਪਾਸੇ ਲਾਤੀ ਅੱਗ ਜੀ। ਜੇ ਇੱਕ ਅੱਧੇ ਢੇਰ ਨੂੰ ਲਾਉਂਦੇ ਤਾਂ ਮੈਂ ਲੋਡਰ ਨਾਲ ਪਾਸੇ ਕਰ ਲੈਂਦਾ, ਮੰਗਾ ਲੈਂਦਾ, ਕੋਨਾ ਕਰ ਲੈਂਦਾ, ਪਰ ਬਾਈ ਜਮਾਂ ਬਰਬਾਦ ਹੀ ਕਰਤਾ ਜੀ ਮੈਨੂੰ, ਮੇਰੇ ਪੱਲੇ ਕੁਝ ਨਹੀਂ ਛੱਡਿਆ ਜੀ ਇਹਨਾਂ ਨੇ।
ਕੋਈ ਨਹੀਂ ਬਾਈ ਯਾਰ, ਐਂ ਨਾ ਕਰੋ, ਇਮੋਸ਼ਨਲ ਨਾ ਹੋਵੋ। ਆਹ ਦੇਖ ਲਓ ਬਾਈ ਯਾਰ, ਜੱਟ ਹੀ ਜੱਟ ਦਾ ਵੈਰੀ ਯਾਰ। ਬਾਈ ਤੁਸੀਂ ਐਂ ਕਿਉਂ ਕਰਦੇ ਆ? ਇਹ ਬੰਦਿਆਂ ਨੇ ਬਾਈ ਕਰਜ਼ਾ ਚੱਕ ਕੇ ਬੇਲਰ ਬਣਾਇਆ ਤੇ ਹੁਣ ਜੇ ਆਪਾਂ ਸਾਰਾ ਬਾਈ ਆ ਮਿਹਨਤ ਸੀ ਬਾਈ ਦੀ, ਪੈਸੇ ਸੀਗੇ ਇਹ ਜਿਹਨੂੰ ਤੁਸੀਂ ਅੱਗ ਲਾਤੀ ਆ। ਹੁਣ ਬਾਈ ਉਹਨਾਂ ਤੇ ਕਾਰਵਾਈ ਕੀ ਹੋਣੀ ਚਾਹੀਦੀ ਹੈ, ਤੁਸੀਂ ਇਹ ਦੱਸੋ। ਕੋਈ ਗੱਲ ਨਹੀਂ ਬਾਈ,
ਬਾਈ ਮੈਂ ਕਿੱਥੋਂ ਕਿਸ਼ਤਾਂ ਭਰੂੰਗਾ? ਮੈਂ ਸਾਰੇ ਮੇਰੇ ਕਿਸ਼ਤਾਂ ਦੇ ਸਾਧਨ ਹੈ ਜੀ, ਕਿਸ਼ਤਾਂ ਤੇ ਬਿੱਲ ਹੈ ਮੇਰਾ ਜੀ। ਜਮਾਂ ਮੈਨੂੰ ਬਰਬਾਦ ਕਰਤਾ, ਰੋਡ ਤੇ ਲਿਆਤਾ ਜੀ ਇਹ ਬੰਦੇ ਨੇ ਜੀ, ਸਿਰਫ ਇੱਕ ਆਪਦੀ ਐਂਕੜੀ ਕਰਕੇ ਜੀ। ਐਡੇ ਹੰਕਾਰ, ਐਡਾ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨਾ ਹੰਕਾਰ ਕਿੰਨਾ। ਉਹ NRI ਵੇਖੋ, ਜਿਹੜੇ ਲੋਕ NRI ਬਾਹਰ ਆ ਵਿਚਾਰੇ ਕਿੱਡੇ ਬਾਈ ਚੰਗੇ ਵੀ ਲੋਕ ਆ ਜਿਹੜੇ ਮਦਦ ਕਰਦੇ ਆ, ਭਲਾ ਵੀ ਕਰਦੇ ਆ ਜੀ, ਤੇ ਕਹੇ ਜਿਹੀਆਂ ਕਤੀੜਾਂ ਵੀ ਹੈਗੀਆਂ ਬਾਈ ਯਾਰ ਜਿਹੜੀਆਂ ਮਾਰਦੀਆਂ ਵੀ ਆ ਜੀ।
ਚੰਗੇ ਬਾਈ, ਪੰਜਾਬ ਦਾ ਭਲਾ ਵੀ ਕਰਦੇ ਆ, ਨੁਕਸਾਨ ਹੀ ਕਰ, ਬਰਬਾਦ ਹੀ ਕਰਤਾ।
ਹਾਂ ਜੀ, ਯਾਰ ਜੇ ਤੈਨੂੰ ਪੈਸੇ ਦਾ ਹੰਕਾਰ ਆ ਵੀ ਤੇ ਉੱਥੇ ਕੋਈ ਕੈਨੇਡਾ ਦੇ ਵਿੱਚ ਤੇਰਾ ਕੋਈ, ਤੇਰੇ ਕੋਲੇ ਕੋਈ ਜਾਇਦਾਦ ਜ਼ਿਆਦਾ ਜਾਂ ਹੋਰ ਆ, ਤੂੰ ਕਿਤੇ ਹੋਰ ਪਾਸੇ ਪੰਗਾ ਲੈ ਲਾ, ਸਾਡੇ ਗਰੀਬਾਂ ਨਾਲ ਕੋਈ ਮਾਰ ਕਹਿਣਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹੁਣ ਬਾਈ ਆਪਾਂ ਕੋਈ ਕਾਰਵਾਈ ਦਾ ਕਰਿਆ ਉਹਨਾਂ ਤੇ?
ਕਾਰਵਾਈ ਬਾਈ ਪ੍ਰਸ਼ਾਸਨ ਨੇ ਉਹ ਕਾਰਵਾਈ ਕਰੀ ਹੈ ਜੀ, ਜਿਹੜੇ ਇਹਨਾਂ ਨੇ ਅੱਗ ਲਾਈ ਹੈ ਉਹਨਾਂ ਨੇ ਇੱਕ ਪਰਚਾ ਕੱਟਤਾ ਜੀ, ਪਰ ਜਿਹਦਾ ਵਾਹਣ ਹੈ, ਜਿਹਨੇ ਪ੍ਰੈਸ਼ਰ ਪਾ ਕੇ ਅੱਗ ਲਵਾਈ ਹੈ ਜੀ, ਉਹਦੇ ਤੇ ਅਜੇ ਕਾਰਵਾਈ ਨਹੀਂ ਕੀਤੀ ਜੀ। ਉਹਦਾ ਊਂ ਵਿੱਚ ਰੱਖਿਆ ਜੀ ਵੀ ਜੇ ਮੰਨ ਲਓ ਉਹਦੇ ਤੇ ਦੋਸ਼ ਹੋਇਆ ਤੇ ਫੇਰ ਆ ਕਾਰਵਾਈ ਕਰਾਂਗੇ। ਹੁਣ ਬਾਈ ਦੋਸ਼ ਤਾਂ ਹੈਗਾ ਹੀ ਹੈ, ਹਾਂ ਲਵਾਈ ਉਸੇ ਨੇ ਹੈ ਜੀ।
ਦੋਸ਼ ਤਾਂ ਲਵਾਈ ਹੋਣੇ ਆ ਜਦੋਂ ਮੇਨ ਬੰਦਾ ਹੀ ਉਹ ਆ।
ਹਾਂ, ਰੋਜ਼ ਉਹਨਾਂ ਦੀ ਫੋਨ ਤੇ ਗੱਲਬਾਤ ਹੁੰਦੀ ਸੀ, ਭਾਵੇਂ ਡਿਟੇਲਾਂ ਕਢਾ ਲੈਣ ਜੀ।
ਹੁਣ ਇਹ ਬਾਈ ਤੁਹਾਡੇ ਸਾਹਮਣੇ ਹੀ ਹੈ ਜੀ, ਆਪ ਤੁਸੀਂ ਆਪ ਹੀ ਦੇਖ ਲਓ। ਜਿਹੜੇ ਬੰਦੇ ਨੇ ਮੇਨ ਅੱਗ ਲਵਾਈ ਆ, ਜਿਹਨੇ ਉਂਗਲ ਲਾਈ ਆ, ਉਹ ਬਾਹਰ ਬੈਠਾ NRI, ਉਹਨੂੰ ਪ੍ਰੋਪਰ ਵਿੱਚ ਪਰਚੇ ਤੇ ਰੱਖਣਾ ਚਾਹੀਦਾ, ਉਹਨੂੰ ਓਨੀ ਸਜ਼ਾ ਮਿਲਣੀ ਚਾਹੀਦੀ। ਭਰਪਾਈ ਕਰੇ ਸਜ਼ਾ ਕੀ ਬਾਈ ਦੀ, ਭਰਪਾਈ ਕਰੇ ਜਿੰਨਾ ਨੁਕਸਾਨ ਕਰਿਆ। 60 ਲੱਖ ਦੇ ਕਰੀਬ ਦਾ ਨੁਕਸਾਨ ਹੈ ਜੀ, 60-65 ਲੱਖ ਦਾ ਨੁਕਸਾਨ ਆ, ਕਿੱਥੋਂ ਭਰੂਗਾ ਬਾਈ?
ਹਾਂ ਜੀ, 60-65 ਲੱਖ ਦਾ ਨੁਕਸਾਨ ਹੈ ਜੀ ਮੇਰਾ।
ਸਰਕਾਰਾਂ ਮਗਰ ਲੱਗ ਕੇ ਇਹਨਾਂ ਨੇ ਬੇਲਰ ਤਾਂ ਲੈ ਲਏ, ਲੋਕਾਂ ਦਾ ਫਾਇਦਾ। ਉਦੋਂ ਤਾਂ ਬਾਈ ਜੱਟ ਵੀ ਨਾ ਮੋਟਰਸਾਈਕਲ ਲੈ ਕੇ ਮਗਰ ਮਗਰ ਫਿਰਦੇ ਹੁੰਦੇ ਵੀ ਸਾਡੇ ਖੇਤ ਚੋਂ ਬਣਾ ਬਾਈ, ਪਹਿਲਾਂ ਸਾਨੂੰ ਵਿਹਲਾ ਕਰ। ਤੇ ਹੁਣ ਅੱਗਾਂ ਲਾਉਣ ਲੱਗ ਗਏ ਤੇ ਬਾਈ ਤੁਹਾਡੇ ਵਾਹਣਾਂ 'ਚ ਨਹੀਂ ਵੜਨਾ ਗਾਂਹ ਨੂੰ ਕਿਸੇ ਨੇ, ਜੇ ਆਹ ਕੰਮ ਹੋਣ ਲੱਗ ਗਿਆ। ਇਹ ਸਾਰੇ ਜਾਣੇ ਉੱਠ ਕੇ ਇਹੋ ਜਿਹੇ ਬੰਦਿਆਂ ਦੀ ਭਾਲ ਕਰੋ ਬਾਈ, ਕਾਰਵਾਈ ਕਰਾਓ ਉਹਨਾਂ ਤੇ।
ਤੇ ਬਾਈ ਕੋਈ ਡੀਸੀ ਸਾਹਿਬ ਵੱਲੋਂ ਕੋਈ ਉਹਨਾਂ ਨੇ ਦਿੱਤਾ ਮਦਦ ਦਾ ਭਰੋਸਾ ਮਾਲੀ ਸਹਾਇਤਾ ਨੂੰ ਕੋਈ?
ਡੀਸੀ ਸਾਹਿਬ ਨੂੰ ਬਈ ਅਸੀਂ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਜੀ ਵੀ ਜੇ ਕੋਈ ਮਦਦ ਕਰ ਦੇਣ ਤਾਂ ਮੈਂ ਅੱਗੇ ਨੂੰ ਗਾਂਹ ਨੂੰ ਕੰਮ ਕਰਨ ਜੋਗਾ ਰਹਿ ਜਾਂ ਜੀ।
ਬਿਲਕੁਲ।
ਹਾਂਜੀ।
ਸਾਡੇ ਵੱਲੋਂ ਬਾਈ ਡੀਸੀ ਸਾਹਿਬ ਨੂੰ ਤੇ ਭਗਵੰਤ ਮਾਨ ਸਾਹਿਬ ਨੂੰ ਵੀ, ਊਂ ਤਾਂ ਮਾਨ ਸਾਹਿਬ ਤੁਸੀਂ ਹਰੇਕ ਵੀਡੀਓ ਚੱਕ ਕੇ ਸਾਰਿਆਂ ਨੂੰ ਫੋਨ ਲਾ ਕੇ ਮਦਦ ਵੀ ਕਰ ਦਿੰਦੇ ਹੋ, ਤੇ ਕੀ ਗੱਲ ਇਹ ਭਰਾ ਨਾਲ ਕੀ ਆਪਣਾ ਵੈਰ ਆ? ਬਾਈ ਨਾਲ ਵੀ ਗੱਲਬਾਤ ਕਰਕੇ ਜਿਹੜਾ ਨੁਕਸਾਨ ਹੋਇਆ ਜੀ ਇਹਦੀ ਮਦਦ ਕਰਾਈ ਜਾਵੇ। ਜੇ ਐਂ ਨੁਕਸਾਨ ਹੋਣ ਲੱਗ ਗਿਆ ਬੇਲਰ ਵਾਲਿਆਂ ਦਾ, ਮਸ਼ੀਨਾਂ ਵਾਲਿਆਂ ਦਾ, ਤੇ ਇੱਥੇ ਕੰਮ ਕਿਹਨੇ ਕਰਨਾ? ਉਦੋਂ ਤਾਂ ਪ੍ਰੈਸ਼ਰ ਪਾ ਦਿੰਦੇ ਵੀ ਧੂੰਆਂ ਦਿੱਲੀ ਜਾ ਵੜਿਆ, ਤੇ ਧੂੰਆਂ ਨੂੰ ਦਿੱਲੀ ਜਾਣ ਤੋਂ ਰੋਕਣ ਵਾਲੇ ਇਹ ਬੰਦੇ ਆ।
ਡਰਦੇ ਨਹੀਂ ਜੀ ਲੋਕ, ਨਾ ਕਾਨੂੰਨ ਤੋਂ ਡਰਦੇ ਆ ਜੀ, ਨਾ ਕਿਸੇ ਚੀਜ਼ ਤੋਂ ਡਰਦੇ ਆ,
ਬਿਲਕੁਲ, ਐਡੀ ਹਿੰਮਤ ਬਾਈ, ਖੜ੍ਹੇ ਬੰਦੇ ਦੇ ਖੜ੍ਹੇ ਅੱਗ ਲਾਤੀ ਯਾਰ, ਕਮਾਲ ਦੀ ਗੱਲ ਆ। ਚਲੋ ਬਾਈ, ਲਾਸਟ 'ਚ ਇਹੀ ਸਾਡੇ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੇ ਮਾਨ ਸਾਹਿਬ ਨੂੰ ਵੀ, ਕੋਈ ਵੀ ਬੰਦਾ ਬਾਈ ਦੀ ਮਦਦ ਕਰ ਸਕਦਾ ਤਾਂ ਉਹ ਬਾਈ ਅੱਗੇ ਆਓ, ਪਰਚਾ ਪੁਰਚਾ ਕਰਵਾਓ, ਆ ਕੇ ਬਾਈ ਦੀ ਮਾਲੀ ਸਹਾਇਤਾ ਕਰਾਈਏ। ਜੇ ਆਏਂ ਆਪਣੇ ਇਹ ਵੀ ਜੱਟ ਵੀਰ ਆ ਯਾਰ, ਕਿਸਾਨ ਵੀਰ ਆ, ਆਪਣਾ ਭਰਾ, ਜੱਟ ਭਰਾ, ਤੇ ਐਂ ਜੇ ਹੋਣ ਲੱਗ ਗਿਆ ਤਾਂ ਬਾਈ ਕੰਮ ਕਿਵੇਂ ਚੱਲਣਗੇ ਪੰਜਾਬ 'ਚ? ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।